CBI ਅਦਾਲਤ ਦਾ ਜਿਹੜਾ ਡਿਸੀਜਨ ਅੱਜ ਆਇਆ, ਸੈਟੀਸਫਾਈਡ ਹੋ ਇਸ ਚੀਜ਼ ਤੇ?
ਜੀ ਨਹੀਂ, CBI court ਦਾ ਅੱਜ ਡਿਸੀਜਨ ਆ, ਲੇਕਿਨ ਸੈਟਿਸਫਾਈਡ ਨਹੀਂ ਆ, ਕਿਉਂਕਿ ਸਜ਼ਾ ਹੋਰ ਹੋਣੀ ਚਾਹੀਦੀ ਸੀਗੀ। ਸਜ਼ਾ ਉਹਨਾਂ ਨੂੰ ਘੱਟ ਹੋਈ। ਜਿੰਨਾ ਵੱਡਾ ਉਹਨਾਂ ਨੇ ਇੱਕ ਵਰਦੀ ਦੇ ਵਿੱਚ ਹੁੰਦਿਆਂ ਹੋਇਆਂ ਜਿਹੋ ਜਿਹੇ ਜ਼ੁਲਮ ਕੀਤੇ ਆ ਉਸ ਵੇਲੇ, ਔਰ ਜਿੰਨਾ ਪਰਿਵਾਰ ਨੇ ਕਸ਼ਟ ਝੱਲਿਆ ਵਾ 32 ਸਾਲ, ਜਦੋਂ ਤੁਸੀਂ ਅਸੀਂ ਉਹ ਚੀਜ਼ ਨੂੰ ਵੇਖਦੇ ਹਾਂ ਤਾਂ ਇਹ ਸਜ਼ਾ ਤੋਂ ਸੈਟਿਸਫਾਈਡ ਨਹੀਂ ਆ।
ਇਹ ਨਾ fakeencounter ਦਾ ਕੇਸ ਨਹੀਂ ਹੈ, ਇਹ ਡਿਸਅਪੀਅਰੈਂਸ ਦਾ ਕੇਸ ਹੈ ਵੀ ਬੰਦਿਆਂ ਨੂੰ ਘਰੋਂ ਚੱਕਿਆ, ਕੁਛ ਟਾਈਮ ਉਹਨਾਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਥਾਣੇ ਰੱਖਿਆ, ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਲਾਪਤਾ ਹੀ ਕਰ ਦਿੱਤਾ ਗਿਆ। ਜੋ ਐਵੀਡੈਂਸ ਦੇ ਵਿੱਚ ਕੋਰਟ ਦੇ ਵਿੱਚ ਪ੍ਰੂਫ ਹੋਇਆ ਵਾ ਵੀ ਸਰਦਾਰ ਸੁਖਦੇਵ ਸਿੰਘ ਹੋਣਾਂ ਦੀ ਜਦੋਂ ਡੈਥ ਹੋ ਜਾਂਦੀ ਆ ਅਤੇ ਉਹਨਾਂ ਦੀ ਲਾਸ਼ ਨੂੰ ਚੁੱਕ ਕੇ ਉਹ ਹਰੀਕੇ ਨਹਿਰ ਦੇ ਵਿੱਚ ਸੁੱਟਣ ਜਾਂਦੇ ਆ ਅਤੇ ਨਾਲ ਜਿਹੜੇ ਸਰਦਾਰ ਸੁਲੱਖਣ ਸਿੰਘ ਹੋਣੀ, ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਸੀ, ਉਹਨਾਂ ਦੀ ਉਮਰ ਉਸ ਟਾਈਮ 82 ਸਾਲ ਦੀ ਸੀ ਅਤੇ ਉਹਨਾਂ ਨੂੰ ਨਾਲ ਜਿਉਂਦਿਆਂ ਹੀ ਜਿਹੜਾ ਮਤਲਬ ਸੁੱਟ ਦਿੱਤਾ ਜਾਂਦਾ ਵਾ। ਜਿਹੜਾ SHO ਦੋਸ਼ੀ ਪਾਇਆ ਗਿਆ ਸੁਰਿੰਦਰਪਾਲ, ਇਹ ਖਾਲੜਾ ਕੇਸ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ। ਇਸ ਤੋਂ ਇਲਾਵਾ ਇੱਕ ਹੋਰ ਕੇਸ ਪਿਛਲੇ ਸਾਲ CBI court ਨੇ ਡਿਸਾਈਡ ਕੀਤਾ ਸੀ, ਉਹਦੇ ਵਿੱਚ ਵੀ ਇਹਨੇ 4 ਬੰਦੇ ਜਿਹੜੇ ਆ ਉਹਨਾਂ ਨੂੰ tarantaran ਜ਼ਿਲ੍ਹੇ ਦੇ ਹੀ ਜੀਓ ਬਾਲਾ ਪਿੰਡ ਦੇ, ਉਹਨਾਂ ਨੂੰ ਘਰੋਂ ਚੱਕਿਆ ਅਤੇ ਕੁਛ ਟਾਈਮ ਆਪਣੀ ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਵੀ ਲਾਪਤਾ ਕਰ ਦਿੱਤਾ। ਤਾਂ ਇਸ ਬੰਦੇ ਦੀ ਇਹ ਮੈਂਟੈਲਿਟੀ ਸੀ ਵੀ ਇਹ ਜਿਹੜੇ ਬੰਦਿਆਂ ਨੂੰ ਚੁੱਕਦਾ ਸੀ ਉਹਨਾਂ ਦਾ ਕਾਗਜ਼ੀ ਪੱਤਰੀ fakeencounter ਵੀ ਨਹੀਂ ਸੀ ਵਿਖਾਉਂਦਾ ਵੀ ਕੋਈ ਵੀ ਇਹਨਾਂ ਦਾ ਸਬੂਤ ਨਾ ਬਚੇ।
ਕੇਸ ਦੇ ਵਿੱਚ ਤੁਸੀਂ ਸਟੇਅ ਦੀ ਗੱਲ ਕੀਤੀ ਆ ਜਾਂ ਜਿਹੜਾ ਕੁਝ ਸਮੇਂ ਵਾਸਤੇ ਕੇਸ ਨੂੰ ਮੁਲਤਵੀ ਕਰ ਦੇਣਾ, ਕੀ ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਕਰਨ ਦੀ ਜ਼ਰੂਰਤ ਕਿਉਂ ਪਈ? ਕਿ ਕੀ ਕੋਈ ਗਵਾਹ ਨਹੀਂ ਮਿਲ ਸਕਿਆ ਜਾਂ ਪੁਖਤਾ ਸਬੂਤ ਨਹੀਂ ਮਿਲ ਸਕੇ ਦੋਸ਼ੀਆਂ ਖਿਲਾਫ?
ਵੇਖੋ, ਜਿਹੜਾ 1990 ਤੋਂ 95 ਦਾ ਦੌਰ ਸੀ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਖ ਨੌਜਵਾਨੀ ਦਾ ਜਿਹੜਾ ਘਾਣ ਕੀਤਾ ਗਿਆ ਸੀ ਅਤੇ ਉਸ ਨੂੰ ਅੱਤਵਾਦੀ ਅਤੇ ਵੱਖਵਾਦੀ ਦਰਸਾ ਕੇ ਵੱਖ-ਵੱਖ ਤਰੀਕਿਆਂ ਦੇ ਨਾਲ ਮਾਰ ਦਿੱਤਾ ਗਿਆ ਸੀ। ਜੇ ਇਹ ਕੇਸ ਉਸੇ ਟਾਈਮ ਹੀ ਡਿਸਾਈਡ ਹੋਣੇ ਸ਼ੁਰੂ ਹੋ ਜਾਂਦੇ ਅਤੇ ਦੁਨੀਆ ਦੇ ਵਿੱਚ ਜਿਹੜੀ ਸਟੇਟ ਨੇ ਸਿੱਖਾਂ ਦੀ ਇਮੇਜ ਇੱਕ ਅੱਤਵਾਦੀ ਅਤੇ ਵੱਖਵਾਦੀ ਵਾਲੀ ਬਣਾਈ ਸੀ, ਉਹ ਉਸੇ ਟਾਈਮ ਹੀ ਬੇਨਕਾਬ ਹੋ ਜਾਂਦੀ। ਜਿਹੜਾ ਇਹਨਾਂ ਕੇਸਾਂ ਨੂੰ ਲਮਕਾਉਣ ਦਾ ਸਭ ਤੋਂ ਵੱਡਾ ਮਕਸਦ ਸੀ ਕਿ ਜਿਹੜਾ ਤੁਰੰਤ ਸਿੱਖ ਨੌਜਵਾਨਾਂ ਨੂੰ ਮਾਰਨ ਦਾ ਰੌਲਾ ਪੈਣਾ ਸੀ ਉਹਨੂੰ ਕਾਬੂ ਕਰਨ ਲਈ, ਅਤੇ 32 ਸਾਲ ਕਿਹੜਾ ਪਰਿਵਾਰ ਇੱਕ ਕੇਸ ਦੀ ਪੈਰਵਾਈ ਕਰੂਗਾ। ਅਤੇ ਉਸ ਤੋਂ ਬਾਅਦ ਵੱਡੀ ਗੱਲ ਇਹ ਕਿ ਜਦੋਂ ਤੁਸੀਂ 30-32 ਸਾਲ ਬਾਅਦ ਜਿਹੜਾ ਤੁਹਾਡਾ ਐਵੀਡੈਂਸ ਆਉਣਾ, 70% ਉਹਦੇ ਵਿੱਚੋਂ ਜਿਹੜੇ ਵਿਟਨੈਸ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਜਾਂ ਫਿਰ ਉਹਨਾਂ ਦੀ ਏਜ ਇੰਨੀ ਹੋ ਚੁੱਕੀ ਸੀ ਵੀ ਉਹ ਕੋਰਟ ਦੇ ਵਿੱਚ ਆਣ ਕੇ ਆਪਣਾ ਐਵੀਡੈਂਸ ਦੇਣ ਦੇ ਯੋਗ ਨਹੀਂ ਰਹੇ।
ਖਾੜਕੂਵਾਦ ਦੇ ਸੰਘਰਸ਼ ਦੇ ਦਰਮਿਆਨ ਬਹੁਤ ਸਾਰੇ ਅਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਬਿਨਾਂ ਕਿਸੇ ਕਸੂਰ ਤੋਂ ਘਰ ਦੇ ਵਿੱਚੋਂ ਚੱਕ ਲਿਆ ਜਾਂਦਾ ਸੀ ਤੇ ਝੂਠਾ police ਮੁਕਾਬਲਾ ਕੁਝ ਦਿਨਾਂ ਦੇ ਵਿੱਚ ਬਣਾ ਕੇ ਮਾਰ ਦਿੱਤਾ ਜਾਂਦਾ ਸੀ। ਅਜਿਹੇ ਦੇ ਵਿੱਚ ਸਰਹਾਲੀ ਥਾਣਾ ਦੀ police ਦੇ ਵੱਲੋਂ ਭਕਨਾ ਤੋਂ ਇੱਕੋ ਪਰਿਵਾਰ ਦੇ 2 ਮੈਂਬਰਾਂ ਨੂੰ ਚੁੱਕਿਆ ਜਾਂਦਾ, ਜਿਹਦੇ ਵਿੱਚ ਸਹੁਰਾ ਤੇ ਜਵਾਈ, ਜੋ ਕਿ ਆਜ਼ਾਦੀ ਸੰਗਰਾਮੀ ਵੀ ਮੰਨੇ ਜਾਂਦੇ ਨੇ, ਵੱਡੀ ਭੂਮਿਕਾ ਰਹੀ ਹੈ, ਭਕਨਾ ਦੇ ਨਾਲ ਸੰਬੰਧਿਤ ਸੀ ਸਰਦਾਰ ਸੁਲੱਖਣ ਸਿੰਘ, ਤੇ ਉਹਨਾਂ ਦੇ ਜਵਾਈ ਨੂੰ ਨਾਲ ਹੀ ਚੱਕਿਆ ਜਾਂਦਾ ਤੇ ਕੁਝ ਦਿਨਾਂ ਬਾਅਦ ਉਹਨਾਂ ਦਾ ਵੀ ਐਨਕਾਊਂਟਰ ਬਣਾ ਦਿੱਤਾ ਜਾਂਦਾ। ਇਸੇ ਮਾਮਲੇ ਦੇ ਵਿੱਚ ਜਿਹੜਾ CBI ਅਦਾਲਤ ਦੇ ਵੱਲੋਂ ਇੱਕ ਫੈਸਲਾ ਆਇਆ ਹੈ, ਸਜ਼ਾ ਨੂੰ ਲੈ ਕੇ ਗੱਲਬਾਤ ਕਰਨ ਦਾ ਯਤਨ ਕਰਾਂਗੇ। ਸਾਡੇ ਨਾਲ ਪਰਿਵਾਰ ਦੇ ਮੈਂਬਰ ਨੇ ਔਰ ਨਾਲ ਨਾਲ ਜਿਹੜੇ ਵਕੀਲ ਵੀ ਨੇ ਜਿਨ੍ਹਾਂ ਨੇ ਇੱਕ ਵੱਡੀ ਲੜਾਈ ਲੜੀ ਹੈ ਕਾਨੂੰਨੀ ਤੌਰ ਤੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ ਔਰ ਸਰਦਾਰ ਸੁਖਦੇਵ ਸਿੰਘ ਮੇਰੇ ਫਾਦਰ ਸੀਗੇ ਔਰ ਸਰਦਾਰ ਸੁਲੱਖਣ ਸਿੰਘ ਮੇਰੇ ਨਾਨਾ ਜੀ ਸੀਗੇ।
ਤੁਹਾਡੇ ਫਾਦਰ ਤੇ ਤੁਹਾਡੇ ਨਾਨਾ ਜੀ ਦਾ ਐਨਕਾਊਂਟਰ ਹੋਇਆ
ਜੀ, ਔਰ ਉਹਨਾਂ ਨੂੰ 1992 ਦੇ ਵਿੱਚ ਘਰੋਂ ਸ਼ਾਮ ਨੂੰ ਜ਼ਬਰਦਸਤੀ punjab police ਨੇ ਔਰ ਸਰਹਾਲੀ ਥਾਣੇ ਤੋਂ police ਨੇ ਚੁੱਕ ਲਿਆ ਸੀਗਾ। ਉਸ ਤੋਂ ਬਾਅਦ ਬੜੀ ਬੇਹੱਦ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਉਹਨਾਂ ਨੂੰ ਅਪਰੋਚ ਕੀਤੀ ਸਰਹਾਲੀ ਥਾਣੇ। ਸਾਨੂੰ ਕਹਿ ਕੇ ਗਏ ਸੀਗੇ ਵੀ ਸੁਰਿੰਦਰਪਾਲ ਸਿੰਘ SHO ਨੇ ਮੰਗਵਾਇਆ ਉਹਨਾਂ ਨੂੰ, ਅਤੇ ਅਸੀਂ ਅਪਰੋਚ ਕੀਤੀ ਬੜੀ, ਅਤੇ ਈਵਨ ਮੇਰੇ ਪਿਤਾ ਜੀ ਜਿਹੜੇ ਸੀਗੇ ਉਹ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਲੈਕਚਰਰ ਸਨ ਅਤੇ ਅਧਿਆਪਕ ਯੂਨੀਅਨਾਂ ਨੇ ਵੀ ਪਿੱਛੇ ਅਪਰੋਚ ਕੀਤੀ, ਬਾਰ-ਬਾਰ ਅਪਰੋਚ ਕੀਤੀ, SSP tarantaran ਔਰ DSP ਔਰ ਸਰਹਾਲੀ police ਸਟੇਸ਼ਨ ਦੇ ਵਿੱਚ ਵੀ। ਲੇਕਿਨ police ਨੇ 3 ਦਿਨ ਤੇ ਸਰਹਾਲੀ ਤੋਂ, ਸਾਡਾ ਪਿੰਡ ਵੀ ਸਰਹਾਲੀ ਹੈ, ਅਤੇ ਉਹਨਾਂ ਲਈ ਭੋਜਨ ਵੀ ਜਾਂਦਾ ਰਿਹਾ, ਲੇਕਿਨ 3 ਦਿਨ ਬਾਅਦ ਉਹਨਾਂ ਨੇ ਕਹਿ ਦਿੱਤਾ ਜੀ ਤੁਹਾਡੇ ਬੰਦੇ ਇੱਥੇ ਹੈ ਨਹੀਂ ਆ। ਔਰ ਉਹਨਾਂ ਨੇ ਪਿਤਾ ਜੀ ਮੇਰੇ ਨੂੰ ਜਿਹੜਾ ਸੀਗਾ ਉਹ ਇੰਟਰੋਗੇਟ ਕਰਦਿਆਂ ਡੈਥ ਹੋ ਗਈ, ਅਤੇ ਨਾਲ ਜਦੋਂ ਉਹਨਾਂ ਨੂੰ ਉਹ ਨਹਿਰ 'ਚ ਵਹਾਉਣਗੇ ਤਾਂ ਮੇਰੇ ਨਾਨਾ ਜੀ ਨੂੰ ਨਾਲ ਲੈ ਕੇ ਹਰੀਕੇ ਦੀਆਂ ਨਹਿਰਾਂ ਦੇ ਵਿੱਚ ਰੋੜ੍ਹ ਦਿੱਤਾ ਗਿਆ ਸੀਗਾ।
ਤੁਹਾਡੇ ਨਾਨਾ ਜੀ ਤੇ ਤੁਹਾਡੇ ਪਿਤਾ ਜੀ ਨੂੰ ਘਰ ਦੇ ਵਿੱਚੋਂ ਚੱਕਿਆ ਜਾਂਦਾ ਹੈ। ਕੀ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਘਰ ਦੇ ਵਿੱਚੋਂ ਚੱਕ ਕੇ ਲਿਜਾਇਆ ਜਾਂਦਾ ਹੈ ਕਿਸੇ ਸ਼ੱਕ ਦੇ ਆਧਾਰ 'ਤੇ ਸੀ ਜਾਂ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਸੀ ਜਿਹਦੇ ਕਰਕੇ ਪ੍ਰਸ਼ਾਸਨ ਦੇ ਵੱਲੋਂ ਚੱਕਿਆ ਜਾਂਦਾ ਉਹਨਾਂ ਨੂੰ?
ਜੀ, ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਸੁਰਿੰਦਰਪਾਲ ਸਿੰਘ ਉਹਨਾਂ ਨੇ ਭੇਜਿਆ ਵੀ ਲੈ ਕੇ ਆਓ ਅਤੇ ਉਹਨਾਂ ਨੂੰ ਅਸੀਂ ਕੋਈ ਇਨਵੈਸਟੀਗੇਸ਼ਨ ਕਰਨੀ ਆ। ਹਾਲਾਂਕਿ ਉਸ ਸਮੇਂ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ police ਇੰਸਪੈਕਟਰ ਰਿਟਾਇਰ ਸੀਗੇ ਔਰ ਉਹਨਾਂ ਨੇ ਉਹ ਬਹਿਸ ਵੀ ਕੀਤੀ ਆ ਵੀ ਇੱਦਾਂ ਨਹੀਂ, ਜੇ ਤੁਹਾਨੂੰ ਕੋਈ ਹੈ ਵਾ ਤਾਂ ਅਸੀਂ ਸਵੇਰੇ ਇਹਨਾਂ ਨੂੰ ਪੇਸ਼ ਕਰਾ ਦਾਂਗੇ ਨਾਲ ਪੰਚਾਇਤ ਜਾਂ ਮੋਤਬਾਰ ਲੈ ਕੇ, ਲੇਕਿਨ ਉਹ ਜ਼ਬਰਦਸਤੀ ਲੈ ਗਏ ਸਨ, ਜਿਸ ਤੋਂ ਬਾਅਦ ਉਹ ਘਰ ਨਹੀਂ ਆਏ ਹੁਣ ਤੱਕ।
ਤੁਹਾਡੀ ਉਮਰ ਉਸ ਵੇਲੇ ਕਿੰਨੀ ਸੀ?
ਮੇਰੀ ਉਮਰ ਉਸ ਵੇਲੇ 18 ਸਾਲ ਸੀਗੀ ਅਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਕੋਸ਼ਿਸ਼ਾਂ ਕਰਦੇ ਰਹੇ, ਟੈਲੀਗ੍ਰਾਮ ਦਿੱਤੀਆਂ। ਫਿਰ ਸਾਡੇ ਕਿਉਂਕਿ ਮੇਰੇ ਨਾਨਾ ਜੀ ਫਰੀਡਮ ਫਾਈਟਰ ਸਨ ਅਤੇ ਮੇਰੇ ਮਦਰ ਜਿਹੜੇ ਸੀ ਉਹ ਵੀ ਉਸ ਵੇਲੇ ਜਦੋਂ ਅੰਗਰੇਜ਼ਾਂ ਦੇ ਖਿਲਾਫ ਜੰਗ ਸੀਗੀ, ਲੜਾਈ ਸੀਗੀ ਇੱਕ, ਉਸ ਵੇਲੇ ਉਹ ਕਿਉਂਕਿ ਸਤਪਾਲ ਡਾਂਗ ਹੋਣੀ ਵੀ ਭਕਨੇ ਬਾਬਾ ਸੋਹਣ ਸਿੰਘ ਭਕਨਾ ਕੋਲ ਜਾਂਦੇ ਹੁੰਦੇ ਸਨ ਅਤੇ ਮੇਰੇ ਮਾਤਾ ਜੀ ਛੋਟੇ ਜਿਹੇ ਹੁੰਦਿਆਂ ਵੀ ਉਹਨਾਂ ਨੂੰ ਚਾਹ ਪਾਣੀ ਪਿਲਾਉਂਦੇ ਹੁੰਦੇ ਸਨ ਅਤੇ ਕਾਮਰੇਡ ਸਤਪਾਲ ਡਾਂਗ ਉਹਨਾਂ ਨੇ ਕਿਹਾ ਵੀ ਸਾਡੀ ਧੀ ਆ, ਉਹਨਾਂ ਵੀ ਅਪਰੋਚ ਕੀਤੀ। ਈਵਨ ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀਗੇ ਬੇਅੰਤ ਸਿੰਘ, ਉਹਨਾਂ ਨੂੰ ਵੀ ਅਪਰੋਚ ਕੀਤੀ ਵੀ ਇਹ ਬੰਦਿਆਂ ਦਾ ਸਾਨੂੰ ਦੱਸਿਆ ਜਾਵੇ, ਪਰ ਲੇਕਿਨ ਉਸ ਵੇਲੇ ਸਾਨੂੰ police ਨੇ ਕੋਈ ਇਨਸਾਫ ਨਹੀਂ ਦਿੱਤਾ।
ਤੁਹਾਡੇ ਨਾਨਾ ਜੀ ਨੂੰ ਭਕਨਾ ਤੋਂ ਚੱਕਿਆ ਜਾਂਦਾ ਹੈ?
ਜੀ ਨਹੀਂ, ਦੋਨਾਂ ਨੂੰ, ਸੁਖਦੇਵ ਸਿੰਘ ਅਤੇ ਸੁਲੱਖਣ ਸਿੰਘ, ਉਹਨਾਂ ਨੂੰ ਘਣਪੁਰ ਕਾਲੇ ਤੋਂ ਚੁੱਕਿਆ ਜਾਂਦਾ ਜੀ।
ਇੱਕੇ ਜਗ੍ਹਾ 'ਤੇ ਮੌਜੂਦ ਸੀ?
ਇੱਕੋ ਜਗ੍ਹਾ, ਇੱਕੋ ਘਰ ਤੋਂ ਲਿਆ ਗਿਆ ਜੀ।
ਜਦੋਂ police ਦੇ ਵੱਲੋਂ ਇਸ ਤਰੀਕੇ ਦੇ ਨਾਲ ਚੱਕਿਆ ਜਾਂਦਾ ਤਾਂ ਉਸ ਵਕਤ ਤੁਸੀਂ ਦੱਸਿਆ ਕਿ ਉਮਰ 18 ਸਾਲ ਸੀ, ਉਹ ਜਿਹੜਾ ਦ੍ਰਿਸ਼ ਹੈ ਉਹ ਤੇ ਅੱਖਾਂ ਸਾਹਮਣੇ ਤੇ ਆਉਂਦਾ ਹੋਵੇਗਾ ਤੁਹਾਡੇ?
ਹਾਂਜੀ, ਉਸ ਵੇਲੇ ਮੈਂ ਘਰ ਨਹੀਂ ਸੀਗਾ, ਲੇਕਿਨ ਜਦੋਂ ਉਹਨਾਂ ਨੂੰ ਲੈ ਕੇ ਗਏ ਉਸ ਵੇਲੇ ਬਾਕੀ ਸਾਡੇ ਪਰਿਵਾਰ ਦੇ ਮੈਂਬਰ ਈਵਨ ਬਾਜ਼ਾਰ ਦੇ ਵਿੱਚ ਖੁੱਲ੍ਹੀਆਂ ਦੁਕਾਨਾਂ ਦੇ ਵਿੱਚ ਔਰ ਪਿੰਡ ਵਾਲੇ ਵੀ ਉੱਥੇ ਮੌਜੂਦ ਸਨ, ਜਿਨ੍ਹਾਂ ਨੇ ਕੋਸ਼ਿਸ਼ ਵੀ ਕੀਤੀ, ਜਿਨ੍ਹਾਂ ਨੇ ਵੀ ਰੋਕਿਆ, ਪਰ ਲੇਕਿਨ ਜ਼ਬਰਦਸਤੀ police ਵਾਲੇ ਲੈ ਕੇ ਗਏ ਜੀ।
ਤੁਹਾਡੇ ਮਾਤਾ ਜੀ ਦੀ ਉਮਰ ਤਕਰੀਬਨ ਬਜ਼ੁਰਗ ਅਵਸਥਾ ਦੇ ਵਿੱਚ ਹੈ। ਮਾਤਾ ਜੀ ਨੇ ਜਿਹੜੀ ਇੱਕ ਪਾਸੇ ਪਿਤਾ ਅਤੇ ਇੱਕ ਪਾਸੇ ਪਤੀ, ਦੋਨਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਪ੍ਰਸ਼ਾਸਨ ਦੇ ਵੱਲੋਂ ਚੁੱਕਦੇ ਦੇਖਿਆ ਜਾਂਦਾ ਹੈ। ਜੋ ਕੁਝ ਵਾਪਰਿਆ ਉਹ ਵੀ ਚਸ਼ਮਦੀਦ ਲੋਕਾਂ ਦੇ ਕੋਲੋਂ ਕਿਤੇ ਨਾ ਕਿਤੇ ਕਨਸੂਆਂ ਮਿਲਦੀਆਂ ਰਹੀਆਂ ਨੇ। ਕੀ ਲੱਗਦਾ ਕਿ ਮਾਤਾ ਜੀ ਅਜੇ ਤੱਕ ਕੀ ਮਹਿਸੂਸ ਕਰਦੇ ਰਹੇ ਨੇ ਇਸੇ ਕੇਸ ਦੇ ਬਾਬਤ?
ਜੀ, ਮਾਤਾ ਜੀ ਦੇ ਬਾਰੇ ਇੱਕ ਔਰਤ ਦੇ ਤਿੰਨ ਪੱਪੇ ਮੈਂ ਕਹੂੰਗਾ ਕਿ ਪਿਆਰ ਵਾਲੇ ਹੁੰਦੇ ਆ। ਸਭ ਤੋਂ ਪਹਿਲਾਂ ਪੱਪੇ ਤੋਂ ਪਿਤਾ, ਅਤੇ ਉਹ ਵੀ police ਨੇ ਉਹਨਾਂ ਨੂੰ ਚੁੱਕ ਕੇ ਅਤੇ ਗਾਇਬ ਕਰ ਦਿੱਤਾ, ਮਾਰ ਦਿੱਤਾ। ਉਸ ਤੋਂ ਬਾਅਦ ਪਤੀ, ਅਤੇ ਪਤੀ ਵੀ ਉਹਨਾਂ ਦੇ ਜਿਹੜੇ ਆ ਉਹ ਵੀ police ਨੇ ਉਹਨਾਂ ਨੂੰ ਮਾਰ ਦਿੱਤਾ ਗਿਆ। ਅਤੇ ਉਸ ਤੋਂ ਬਾਅਦ ਪੁੱਤਰ, ਉਹਨਾਂ ਦਾ ਵੀ ਉਹਨਾਂ ਨੇ fakeencounter ਬਣਾ ਕੇ ਖਤਮ ਕਰ ਦਿੱਤਾ। ਸੋ ਮਾਤਾ ਜੀ ਦੇ ਲਈ ਇਹ ਬਹੁਤ ਹੀ ਅਸਹਿ ਪੀੜਾ ਸੀਗੀ, ਲੇਕਿਨ ਇਸ ਦੇ ਬਾਵਜੂਦ ਵੀ ਉਹਨਾਂ ਨੇ 32 ਸਾਲ ਇਹ ਲੜਾਈ ਲੜੀ ਆ, ਇਹ ਚੱਕਰ ਲਗਾਏ ਕੋਰਟਾਂ ਦੇ ਔਰ ਆਪਣਾ ਸੰਘਰਸ਼ ਜਾਰੀ ਰੱਖਿਆ। ਅਤੇ
CBI ਅਦਾਲਤ ਦਾ ਜਿਹੜਾ ਡਿਸੀਜਨ ਅੱਜ ਆਇਆ, ਸੈਟਿਸਫਾਈਡ ਹੋ ਇਸ ਚੀਜ਼ 'ਤੇ?
ਜੀ ਨਹੀਂ, CBI court ਦਾ ਅੱਜ ਡਿਸੀਜਨ ਆ, ਲੇਕਿਨ ਸੈਟਿਸਫਾਈਡ ਨਹੀਂ ਆ, ਕਿਉਂਕਿ ਸਜ਼ਾ ਹੋਰ ਹੋਣੀ ਚਾਹੀਦੀ ਸੀਗੀ। ਸਜ਼ਾ ਉਹਨਾਂ ਨੂੰ ਘੱਟ ਹੋਈ। ਜਿੰਨਾ ਵੱਡਾ ਉਹਨਾਂ ਨੇ ਇੱਕ ਵਰਦੀ ਦੇ ਵਿੱਚ ਹੁੰਦਿਆਂ ਹੋਇਆਂ ਜਿਹੋ ਜਿਹੇ ਜ਼ੁਲਮ ਕੀਤੇ ਆ ਉਸ ਵੇਲੇ, ਔਰ ਜਿੰਨਾ ਪਰਿਵਾਰ ਨੇ ਕਸ਼ਟ ਝੱਲਿਆ ਵਾ 32 ਸਾਲ, ਜਦੋਂ ਤੁਸੀਂ ਅਸੀਂ ਉਹ ਚੀਜ਼ ਨੂੰ ਵੇਖਦੇ ਹਾਂ ਤਾਂ ਇਹ ਸਜ਼ਾ ਤੋਂ ਸੈਟਿਸਫਾਈਡ ਨਹੀਂ ਆ।
ਬਿਲਕੁਲ। ਸੀਨੀਅਰ ਵਕੀਲ ਜਗਜੀਤ ਸਿੰਘ ਬਾਜਵਾ ਨੇ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਬਹੁਤ ਸਾਰੇ ਕੇਸਾਂ ਨੂੰ ਜਿੱਥੇ ਇਸ ਤਰੀਕੇ ਦੇ ਨਾਲ ਤੁਸੀਂ ਹੈਂਡਲ ਕਰਦੇ ਹੋ, ਦੋਸ਼ੀਆਂ ਨੂੰ ਕਟਹਿਰੇ ਦੇ ਵਿੱਚ ਖੜ੍ਹੇ ਕਰਕੇ ਸਜ਼ਾ ਦਿਵਾਉਂਦੇ ਹੋ, ਇਸ ਕੇਸ ਦੇ ਬਾਬਤ ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ, ਕਿਵੇਂ ਦੇਖਦੇ ਹੋ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਇਹ ਕਲੀਅਰ ਕਰਦਾ, ਜਿਵੇਂ ਇਹ ਨਾ fakeencounter ਦਾ ਕੇਸ ਨਹੀਂ ਹੈ, ਇਹ ਡਿਸਅਪੀਅਰੈਂਸ ਦਾ ਕੇਸ ਹੈ ਵੀ ਬੰਦਿਆਂ ਨੂੰ ਘਰੋਂ ਚੱਕਿਆ, ਕੁਛ ਟਾਈਮ ਉਹਨਾਂ ਨੂੰ ਨਜਾਇਜ਼ ਹਿਰਾਸਤ ਦੇ ਵਿੱਚ ਥਾਣੇ ਰੱਖਿਆ, ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਲਾਪਤਾ ਹੀ ਕਰ ਦਿੱਤਾ ਗਿਆ। ਜਿਹੜਾ fakeencounter ਵਾਲਾ ਸੀ, ਉਹਦੀ ਇੱਕ FIR ਇਹਨਾਂ ਨੂੰ ਰਜਿਸਟਰਡ ਕਰਨੀ ਪੈਂਦੀ ਸੀ, ਉਹਦੀ ਸਾਰੀ ਕਾਗਜ਼ੀ ਕਾਰਵਾਈ ਹੁੰਦੀ। ਇਹਦੇ ਵਿੱਚ ਬੰਦਿਆਂ ਨੂੰ ਚੁੱਕ ਕੇ ਅਤੇ ਲਾਪਤਾ ਹੀ ਕਰ ਦਿੱਤਾ ਗਿਆ। ਜਿਸ ਤਰ੍ਹਾਂ ਇਹ ਕੇਸ ਆ ਸਰਦਾਰ ਸੁਲੱਖਣ ਸਿੰਘ ਜਿਹੜੇ ਆਜ਼ਾਦੀ ਘੁਲਾਟੀਏ ਸੀ ਅਤੇ ਸੁਖਦੇਵ ਸਿੰਘ ਜਿਹੜੇ ਵਾਈਸ ਪ੍ਰਿੰਸੀਪਲ ਸੀ ਉਸ ਟਾਈਮ, ਉਹਨਾਂ ਨੂੰ ਘੰਨੂਪੁਰ ਕਾਲੇ ਤੋਂ ਉਹਨਾਂ ਦੇ ਘਰੋਂ ਚੱਕਿਆ ਗਿਆ ਅਤੇ ਥਾਣਾ ਸਰਹਾਲੀ ਦੇ ਵਿੱਚ 4 ਦਿਨ ਜਿਹੜਾ ਵਾ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ ਗਿਆ। ਪਰਿਵਾਰ ਉਸ ਟਾਈਮ ਉਹਨਾਂ ਨੂੰ ਮਿਲਦਾ ਰਿਹਾ, ਰੋਟੀ ਪਾਣੀ ਦੇ ਕੇ ਆਉਂਦਾ ਰਿਹਾ। ਹੋਰ ਮੋਹਤਬਰ ਜਿਹੜੇ ਬੰਦੇ ਆ ਉਹ ਵੀ ਉਸ ਟਾਈਮ ਜਿਹੜਾ ਉਹ ਉੱਥੇ SHO Surinderpal ਸੀ, ਉਹਨੂੰ ਮਿਲਦੇ ਰਹੇ ਅਤੇ ਉਹ ਇਹ ਸਾਰਾ ਕੰਮ ਹੋਣ ਤੋਂ ਬਾਅਦ ਵੀ 4 ਦਿਨ ਬਾਅਦ ਉਹਨਾਂ ਦਾ ਜਿਹੜਾ ਇੰਟੈਰੋਗੇਟ ਕਰਦਿਆਂ ਜੋ ਐਵੀਡੈਂਸ ਦੇ ਵਿੱਚ ਕੋਰਟ ਦੇ ਵਿੱਚ ਪ੍ਰੂਫ ਹੋਇਆ ਵਾ ਵੀ ਸਰਦਾਰ ਸੁਖਦੇਵ ਸਿੰਘ ਹੋਣਾਂ ਦੀ ਜਦੋਂ ਡੈਥ ਹੋ ਜਾਂਦੀ ਆ ਅਤੇ ਉਹਨਾਂ ਦੀ ਲਾਸ਼ ਨੂੰ ਚੁੱਕ ਕੇ ਉਹ ਹਰੀਕੇ ਨਹਿਰ ਦੇ ਵਿੱਚ ਸੁੱਟਣ ਜਾਂਦੇ ਆ ਅਤੇ ਨਾਲ ਜਿਹੜੇ ਸਰਦਾਰ ਸੁਲੱਖਣ ਸਿੰਘ ਹੋਣੀ, ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਸੀ, ਉਹਨਾਂ ਦੀ ਉਮਰ ਉਸ ਟਾਈਮ 82 ਸਾਲ ਦੀ ਸੀ ਅਤੇ ਉਹਨਾਂ ਨੂੰ ਨਾਲ ਜਿਉਂਦਿਆਂ ਹੀ ਜਿਹੜਾ ਮਤਲਬ ਸੁੱਟ ਦਿੱਤਾ ਜਾਂਦਾ ਵਾ। ਇਸ ਤਰੀਕੇ ਦੇ ਨਾਲ ਜਿਹੜਾ ਇਹ ਪੂਰਾ ਕੇਸ ਆ, ਇਹ ਜਿਹੜਾ ਸੁਰਿੰਦਰਪਾਲ ਆ, ਇਹ jaswantsinghkhalra ਕੇਸ ਦੇ ਵਿੱਚ ਵੀ ਇਹਨੇ jaswantsinghkhalra ਨੂੰ ਘਰੋਂ ਚੱਕਿਆ ਅਤੇ ਲਾਪਤਾ ਕਰ ਦਿੱਤਾ।
ਇਹ ਜਿਹੜਾ SHO ਦੋਸ਼ੀ ਪਾਇਆ ਗਿਆ,
ਜਿਹੜਾ SHO ਦੋਸ਼ੀ ਪਾਇਆ ਗਿਆ ਸੁਰਿੰਦਰਪਾਲ, ਇਹ ਖਾਲੜਾ ਕੇਸ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਕੱਟ ਰਿਹਾ। ਇਸ ਤੋਂ ਇਲਾਵਾ ਇੱਕ ਹੋਰ ਕੇਸ ਪਿਛਲੇ ਸਾਲ CBI court ਨੇ ਡਿਸਾਈਡ ਕੀਤਾ ਸੀ, ਉਹਦੇ ਵਿੱਚ ਵੀ ਇਹਨੇ 4 ਬੰਦੇ ਜਿਹੜੇ ਆ ਉਹਨਾਂ ਨੂੰ tarantaran ਜ਼ਿਲ੍ਹੇ ਦੇ ਹੀ ਜੀਓ ਬਾਲਾ ਪਿੰਡ ਦੇ, ਉਹਨਾਂ ਨੂੰ ਘਰੋਂ ਚੱਕਿਆ ਅਤੇ ਕੁਛ ਟਾਈਮ ਆਪਣੀ ਨਜਾਇਜ਼ ਹਿਰਾਸਤ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੂੰ ਵੀ ਲਾਪਤਾ ਕਰ ਦਿੱਤਾ। ਇਸ ਬੰਦੇ ਦੀ ਇਹ ਮੈਂਟੈਲਿਟੀ ਸੀ ਵੀ ਇਹ ਜਿਹੜੇ ਬੰਦਿਆਂ ਨੂੰ ਚੁੱਕਦਾ ਸੀ ਉਹਨਾਂ ਦਾ ਕਾਗਜ਼ੀ ਪੱਤਰੀ fakeencounter ਵੀ ਨਹੀਂ ਸੀ ਵਿਖਾਉਂਦਾ ਵੀ ਕੋਈ ਵੀ ਇਹਨਾਂ ਦਾ ਸਬੂਤ ਨਾ ਬਚੇ। ਪਰ ਇਸ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਪਿਛਲੇ 32 ਸਾਲਾਂ ਦੇ ਵਿੱਚੋਂ ਇਹ ਗੁਜ਼ਰੇ ਨੇ, ਜਿਹੜੀਆਂ ਇਹਨਾਂ ਨੇ ਆਪਣੇ ਐਫਰਟਸ ਕੀਤੇ ਨੇ ਵੱਖ ਵੱਖ ਕੋਰਟਾਂ ਦੇ ਵਿੱਚ, ਇਹ ਜਿਹੜਾ ਕੋਰਟ ਆ CBI court ਤੋਂ ਲੈ ਕੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਜਿਹੜਾ ਗਿਆ ਵਾ ਅਤੇ ਇਹ 16 ਸਾਲ ਇਹ ਕੇਸ ਜਿਹੜਾ ਵਾ ਸਟੇਅ ਰਿਹਾ ਅਤੇ 2016 ਦੇ ਵਿੱਚ ਜਿਹੜੀ ਇਹਦੀ ਸਟੇਅ ਆ ਵਕੇਟ ਹੁੰਦੀ ਆ, ਦੁਬਾਰਾ ਜਦੋਂ ਇਹ ਟਰਾਇਲ ਸ਼ੁਰੂ ਹੁੰਦਾ, ਫਿਰ ਜਿਹੜੇ ਮੁਲਜ਼ਮ ਸੀ ਉਹਨਾਂ ਦੀ ਕਿਉਂਕਿ ਸਟੇਟ ਦੇ ਨਾਲ ਉੱਚੀ ਪਹੁੰਚ ਸੀ ਅਤੇ ਪੂਰਾ ਸਟੇਟ ਦੀ ਸ਼ਹਿ ਦੇ ਉੱਤੇ ਹੀ ਉਹਨਾਂ ਨੇ ਇਹ ਕੰਮ ਕੀਤੇ ਸੀ ਅਤੇ ਸਟੇਟ ਪੂਰਾ ਉਹਨਾਂ ਨੂੰ ਪ੍ਰੋਟੈਕਟ ਕਰਦੀ ਰਹੀ ਆ ਅਤੇ ਵੱਖ-ਵੱਖ ਕੋਰਟਾਂ ਦੇ ਵਿੱਚੋਂ ਚੋਰ ਮੋਰੀਆਂ ਦੇ ਰਾਹੀਂ ਉਹਨਾਂ ਨੂੰ ਜਿਹੜਾ ਵਾ ਰਿਲੀਫ ਦਿਵਾਉਂਦੀ ਰਹੀ ਆ।
ਜਿਹੜੀ ਕੇਸ ਦੇ ਵਿੱਚ ਤੁਸੀਂ ਸਟੇ ਦੀ ਗੱਲ ਕੀਤੀ ਆ ਜਾਂ ਜਿਹੜਾ ਕੁਝ ਸਮੇਂ ਵਾਸਤੇ ਕੇਸ ਨੂੰ ਮੁਲਤਵੀ ਕਰ ਦੇਣਾ, ਕੀ ਲੱਗਦਾ ਕਿ ਇਹਨਾਂ ਚੀਜ਼ਾਂ ਨੂੰ ਕਰਨ ਦੀ ਜ਼ਰੂਰਤ ਕਿਉਂ ਕਿਉਂ ਪਈ, ਕਿ ਕੀ ਕੋਈ ਗਵਾਹ ਨਹੀਂ ਮਿਲ ਸਕਿਆ ਜਾਂ ਪੁਖਤਾ ਸਬੂਤ ਨਹੀਂ ਮਿਲ ਸਕੇ ਦੋਸ਼ੀਆਂ ਖਿਲਾਫ?
ਵੇਖੋ, ਜਿਹੜਾ 1990 ਤੋਂ 95 ਦਾ ਦੌਰ ਸੀ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਿੱਖ ਨੌਜਵਾਨੀ ਦਾ ਜਿਹੜਾ ਘਾਣ ਕੀਤਾ ਗਿਆ ਸੀ ਅਤੇ ਉਸ ਨੂੰ ਅੱਤਵਾਦੀ ਅਤੇ ਵੱਖਵਾਦੀ ਦਰਸਾ ਕੇ ਵੱਖ-ਵੱਖ ਤਰੀਕਿਆਂ ਦੇ ਨਾਲ ਮਾਰ ਦਿੱਤਾ ਗਿਆ ਸੀ। ਜੇ ਇਹ ਕੇਸ ਉਸੇ ਟਾਈਮ ਹੀ ਡਿਸਾਈਡ ਹੋਣੇ ਸ਼ੁਰੂ ਹੋ ਜਾਂਦੇ ਅਤੇ ਦੁਨੀਆ ਦੇ ਵਿੱਚ ਜਿਹੜੀ ਸਟੇਟ ਨੇ ਸਿੱਖਾਂ ਦੀ ਇਮੇਜ ਇੱਕ ਅੱਤਵਾਦੀ ਅਤੇ ਵੱਖਵਾਦੀ ਵਾਲੀ ਬਣਾਈ ਸੀ, ਉਹ ਉਸੇ ਟਾਈਮ ਹੀ ਬੇਨਕਾਬ ਹੋ ਜਾਂਦੀ ਅਤੇ ਜਿਹੜਾ ਸਿੱਖਾਂ ਦੇ ਮੱਥੇ ਦੇ ਉੱਤੇ ਲਾਇਆ ਕਲੰਕ ਸਟੇਟ ਦੇ ਉੱਤੇ ਆਉਂਦਾ ਸੀ ਅਤੇ ਉਹਨੂੰ ਕਾਨੂੰਨ ਦੀਆਂ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜਾਂ ਹੋਰ ਕਈ ਤਰੀਕਿਆਂ ਦੇ ਨਾਲ ਇਹਨੂੰ ਲੰਮੇ ਸਮੇਂ ਤੱਕ ਲਟਕਾ ਕੇ ਅੱਜ 32 ਸਾਲ ਬਾਅਦ ਇਸ ਕੇਸ ਦਾ ਫੈਸਲਾ ਆਉਂਦਾ। 32 ਸਾਲ ਬਾਅਦ ਇੱਕ ਜਿਹੜਾ ਬੱਚਾ ਵਾ ਉਹ ਜੰਮਦਾ ਵਾ, ਜਵਾਨ ਹੋ ਜਾਂਦਾ ਅਤੇ ਉੱਚ ਪੋਸਟ ਤੱਕ ਪਹੁੰਚ ਜਾਂਦਾ ਵਾ। 32 ਸਾਲ ਬਾਅਦ ਇੱਕ ਇਸ ਕੇਸ ਦਾ ਫੈਸਲਾ ਆਉਂਦਾ ਵਾ, ਕਿਉਂਕਿ ਇਹਦੇ ਵਿੱਚ ਜਿਹੜੀ ਧਾਰਾ 302 ਨਹੀਂ ਸੀ ਲੱਗੀ, 364 ਸੀ, ਅਤੇ ਉਹਦੇ ਵਿੱਚ ਜਿਹੜੀ ਹੈ ਇਸ ਦੋਸ਼ੀ ਨੂੰ ਜਿਹੜੀ ਹੈ 10 ਸਾਲ ਦੀ ਸਜ਼ਾ ਹੋਈ ਹੈ ਅਤੇ ਇੱਕ ਜਿਹੜਾ ਉਹ ਟਰਾਇਲ ਦੌਰਾਨ ਹੀ ਉਹਦੀ ਜਿਹੜੀ ਅਵਤਾਰ ਸਿੰਘ ਦੀ ਜਿਹੜਾ ASI ਘਰੋਂ ਲੈ ਕੇ ਆਏ, ਉਹਦੀ ਡੈਥ ਹੋ ਗਈ। ਇਸ ਲਈ ਜਿਹੜਾ ਇਹਨਾਂ ਕੇਸਾਂ ਨੂੰ ਲਮਕਾਉਣ ਦਾ ਸਭ ਤੋਂ ਵੱਡਾ ਮਕਸਦ ਹੀ ਕਿ ਜਿਹੜਾ ਤੁਰੰਤ ਸਿੱਖ ਨੌਜਵਾਨਾਂ ਨੂੰ ਮਾਰਨ ਦਾ ਰੌਲਾ ਪੈਣਾ ਸੀ, ਉਹਨੂੰ ਕਾਬੂ ਕਰਨ ਲਈ। ਅਤੇ 32 ਸਾਲ ਕਿਹੜਾ ਪਰਿਵਾਰ ਇੱਕ ਕੇਸ ਦੀ ਪੈਰਵਾਈ ਕਰੂਗਾ? ਅਤੇ ਉਸ ਤੋਂ ਬਾਅਦ ਵੱਡੀ ਗੱਲ ਇਹ ਕਿ ਜਦੋਂ ਤੁਸੀਂ 30 32 ਸਾਲ ਬਾਅਦ ਜਿਹੜਾ ਤੁਹਾਡਾ ਐਵੀਡੈਂਸ ਆਉਣਾ, 70% ਉਹਦੇ ਵਿੱਚੋਂ ਜਿਹੜੇ ਵਿਟਨੈਸ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਜਾਂ ਫਿਰ ਉਹਨਾਂ ਦੀ ਏਜ ਇੰਨੀ ਹੋ ਚੁੱਕੀ ਸੀ ਵੀ ਉਹ ਕੋਰਟ ਦੇ ਵਿੱਚ ਆਣ ਕੇ ਆਪਣਾ ਐਵੀਡੈਂਸ ਦੇਣ ਦੇ ਯੋਗ ਨਹੀਂ ਰਹੇ।
ਇਸ ਕੇਸ ਦੇ ਬਾਬਤ ਜਿਹੜੀ ਤੁਸੀਂ ਇਨ ਬਿਨ ਜਾਣਕਾਰੀ ਦਿੱਤੀ ਕਿ ਕਿਸ ਤਰੀਕੇ ਦੇ ਨਾਲ ਥਾਣੇ ਦੇ ਵਿੱਚ ਰੱਖ ਕੇ ਤਸ਼ੱਦਦ ਕੀਤਾ ਜਾਂਦਾ, ਉਸ ਤੋਂ ਬਾਅਦ ਹਰੀਕੇ ਪੱਤਨ ਦੇ ਉੱਪਰ ਕਿਸ ਤਰੀਕੇ ਦੇ ਨਾਲ ਪੂਰਾ ਜਿਹੜਾ ਵਰਤਾਰਾ ਵਾਪਰਦਾ ਹੈ, ਉਸ ਨੂੰ ਅੰਜਾਮ ਦਿੱਤਾ ਜਾਂਦਾ ਹੈ। ਕੀ ਲੱਗਦਾ ਕਿ ਜਿਹੜੀ ਜਾਣਕਾਰੀ ਤੁਹਾਡੇ ਸਾਹਮਣੇ ਆਈ ਹੈ ਜਾਂ ਤੁਸੀਂ ਜਾਣਕਾਰੀ ਦਿੱਤੀ ਹੈ, ਇਸ ਜਾਣਕਾਰੀ ਨੂੰ ਕੀ ਮੰਨਿਆ ਜਾਵੇ? ਚਸ਼ਮਦੀਦ police ਆਫੀਸਰਾਂ ਨੇ ਜਾਂ ਮੁਲਾਜ਼ਮਾਂ ਨੇ ਜਾਣਕਾਰੀ ਕੋਰਟ ਦੇ ਵਿੱਚ ਰੱਖੀ ਹੈ ਜਾਂ ਫਿਰ police ਜਿਹੜਾ ਜਾਂਚ ਪੜਤਾਲ ਦੇ ਰਾਹੀਂ ਇਹ ਜਾਣਕਾਰੀ ਸਾਹਮਣੇ ਆਈ ਹੈ?
ਵੇਖੋ, ਇਹ ਜਿਹੜੀ ਜਾਣਕਾਰੀ ਹੈ, ਜਦੋਂ ਇਹ CBI ਨੇ ਕੇਸ ਇਹਨਾਂ ਮੁਲਜ਼ਮਾਂ ਦੇ ਖਿਲਾਫ ਰਜਿਸਟਰਡ ਕਰ ਦਿੱਤੇ, ਉਸ ਤੋਂ ਬਾਅਦ ਇਹ ਪਰਿਵਾਰਾਂ ਨੂੰ ਦਬਾਅ ਪਾ ਕੇ ਅਤੇ ਜਾਂ ਉਹਨਾਂ ਨੂੰ ਲਾਲਚ ਦੇ ਕੇ ਇਹ ਕੇਸਾਂ ਤੋਂ ਉਹਨਾਂ ਨੂੰ ਐਵੀਡੈਂਸ ਤੋਂ ਮੁਕਰਾਉਣਾ ਚਾਹੁੰਦੇ ਸੀ। ਸਰਦਾਰ ਸੁਲੱਖਣ ਸਿੰਘ ਦੇ ਬੇਟੇ ਜਿਹੜੇ ਜਗਤਾਰ ਸਿੰਘ ਸੀ, ਉਹਨਾਂ ਦੇ ਐਵੀਡੈਂਸ ਦੇ ਵਿੱਚ ਇਹ ਗੱਲ ਆਈ ਆ ਵੀ ਜਿਹੜਾ ਸੁਰਿੰਦਰਪਾਲ ਸੀ, ਉਹਨੇ ਉਹਨਾਂ ਤੱਕ ਪਹੁੰਚ ਕੀਤੀ ਅਤੇ ਉਹਨੇ ਉਹਨਾਂ ਨੂੰ ਇਹ ਗੱਲ ਦੱਸੀ ਵੀ ਜਿਹੜੇ ਸਰਦਾਰ ਸੁਖਦੇਵ ਸਿੰਘ ਸੀ, ਉਹ ਟੌਰਚਰ ਦੌਰਾਨ ਉਹਨਾਂ ਦੀ ਡੈਥ ਹੋ ਗਈ ਅਤੇ ਆਹ ਸਾਰੀ ਗੱਲ ਹੋ ਗਈ ਅਤੇ ਤੁਸੀਂ ਸਾਡੇ ਨਾਲ ਕੰਪਰੋਮਾਈਜ਼ ਕਰ ਲਓ। ਇਹ ਨਾ ਤਾਂ ਕਿਸੇ CBI inquiry ਦੇ ਵਿੱਚ ਇਹ ਟਰੇਸ ਹੋਇਆ, ਨਾ ਕਿਸੇ police ਇਨਕੁਆਇਰੀ ਦੇ ਵਿੱਚ। ਇਹ ਤਾਂ ਜਿਹੜੀਆਂ ਬਾਅਦ ਦੇ ਵਿੱਚ ਪਰਿਵਾਰ ਦੇ ਨਾਲ ਕੰਪਰੋਮਾਈਜ਼ ਦੀਆਂ ਗੱਲਾਂ ਸੀ, ਉਹਦੇ ਵਿੱਚੋਂ ਸਾਰੀਆਂ ਗੱਲਾਂ ਟਰੇਸ ਹੋਈਆਂ ਅਤੇ ਉਹ ਔਨ ਰਿਕਾਰਡ ਕੋਰਟ ਦੇ ਵਿੱਚ ਆਈਆਂ।
ਜਿਹੜਾ ਕੋਰਟ ਦਾ ਅੱਜ ਡਿਸੀਜਨ ਆਇਆ, ਪਰਿਵਾਰ ਇਸ ਚੀਜ਼ ਤੇ ਸੈਟਿਸਫਾਈਡ ਹੈ ਜਾਂ ਇਸ ਤੋਂ ਬਾਅਦ ਕੋਈ ਅਗਲਾ ਰਿਐਕਟ ਕੀਤਾ ਜਾ ਸਕਦਾ ਦੋਸ਼ੀ ਨੂੰ ਹੋਰ ਸਜ਼ਾ ਦਿਵਾਉਣ ਵਾਸਤੇ?
ਵੇਖੋ, ਜਿਹੜੇ ਪਰਿਵਾਰ ਦੇ 2 ਜੀਅ ਚਲ ਜਾਣ, ਇਸ ਤੋਂ ਇਲਾਵਾ ਇਹ ਸੁਲੱਖਣ ਸਿੰਘ ਅਤੇ ਸੁਖਦੇਵ ਸਿੰਘ ਨੂੰ ਤਾਂ ਪਹਿਲੋਂ ਲਾਪਤਾ ਕਰ ਦਿੱਤਾ ਗਿਆ। ਇੱਕ ਮਹੀਨਾ ਬਾਅਦ ਹੀ ਸਰਦਾਰ ਸੁਖਦੇਵ ਸਿੰਘ ਦਾ ਜਿਹੜਾ ਬੇਟਾ ਬਲਜਿੰਦਰ ਸਿੰਘ ਸੀ, ਉਹਨੂੰ ਵੀ ਇੱਕ ਹੋਰ fakeencounter ਦੇ ਵਿੱਚ ਮਾਰ ਦਿੱਤਾ ਗਿਆ, ਜਿਹਦੇ ਵਿੱਚ ਵੀ ਇਹ ਪਰਿਵਾਰ ਨੂੰ ਕੰਪਨਸੇਸ਼ਨ ਮਿਲੀ ਆ। ਇੱਕ ਜਿਹੜੀ ਔਰਤ ਆ, ਉਹਦੇ ਪਿਤਾ, ਪਤੀ ਅਤੇ ਪੁੱਤਰ ਨੂੰ 1.5 ਮਹੀਨੇ ਦੇ ਵਿੱਚ ਹੀ ਖਤਮ ਕਰ ਦਿੱਤਾ ਅਤੇ ਇਸ ਪਰਿਵਾਰ ਨੇ ਜਿਹੜਾ ਤਿਲ ਤਿਲ ਇੱਕ ਇੱਕ ਪਲ ਜਿਹੜਾ ਵਾ ਉਹ ਘੁੱਟਣ ਮਹਿਸੂਸ ਕਰਕੇ 32 ਸਾਲ ਕੱਢੇ ਆ ਅਤੇ ਇੱਕ ਬੰਦੇ ਨੂੰ ਉਹਦੇ ਵਿੱਚ ਦੋ ਬੰਦਿਆਂ ਨੂੰ ਮਾਰਨ ਦੇ ਲਈ ਇੱਕ ਬੰਦੇ ਨੂੰ ਜਿਹੜੀ 10 ਸਾਲ ਦੀ ਸਜ਼ਾ ਹੁੰਦੀ ਆ, ਉਹਦੇ 'ਚ ਪਰਿਵਾਰ ਸੈਟਿਸਫਾਈ ਨਹੀਂ ਹੈਗਾ। ਆਪਾਂ ਜੱਜਮੈਂਟ ਆਉਂਦੀ ਉਹਨੂੰ ਪੜ੍ਹ ਕੇ ਫਿਰ ਅਗਲਾ ਸਟੈਪ ਚੁੱਕਾਂਗੇ।
ਇਸੇ ਪਰਿਵਾਰ ਦਾ ਇਕੱਲੇ 2 ਮੈਂਬਰ ਹੀ police ਮੁਕਾਬਲੇ ਦਾ ਸ਼ਿਕਾਰ ਹੋਏ ਨੇ ਜਾਂ ਉਹਨਾਂ ਦੇ ਨਾਲ ਇਹ ਜਿਹੜਾ ਅਣਮਨੁੱਖੀ ਵਾਪਰਿਆ ਜਾਂ ਇਸ ਪਰਿਵਾਰ ਦੇ ਵਿੱਚੋਂ ਹੋਰ ਵੀ ਕੋਈ ਮੈਂਬਰ ਇਸ ਤਰੀਕੇ ਦੇ ਨਾਲ ਅਣਮਨੁੱਖੀ ਤਸ਼ੱਦਦ ਦਾ ਸ਼ਿਕਾਰ ਹੋਇਆ?
ਮੈਂ ਤੁਹਾਨੂੰ ਦੱਸ ਰਿਹਾ ਨਾ ਜੀ, ਜਿਹੜਾ ਸੁਲੱਖਣ ਸਿੰਘ ਸੀ ਅਤੇ ਉਹਨਾਂ ਦੇ ਜਿਹੜੇ ਜਵਾਈ ਸੁਖਦੇਵ ਸਿੰਘ ਸੀ, ਸੁਖਦੇਵ ਸਿੰਘ ਉਹਨਾਂ ਦਾ ਇੱਕ ਬੇਟਾ ਬਲਜਿੰਦਰ ਸਿੰਘ, ਉਹਨੂੰ ਵੀ ਨਵੰਬਰ 92 ਦੇ ਵਿੱਚ ਹੀ ਇੱਕ ਹੋਰ fakeencounter ਦੇ ਵਿੱਚ ਮਾਰ ਦਿੱਤਾ ਜਾਂਦਾ ਵਾ। ਅਤੇ ਜਿਹੜਾ ਖਾਲੜਾ ਸਾਹਿਬ ਵਾਲਾ ਕੇਸ ਸੀ, ਜਿਹੜਾ ਲਾਵਾਰਸ ਲਾਸ਼ਾਂ ਵਾਲਾ, ਉਹਦੇ ਤਹਿਤ ਉਸ ਨੂੰ ਕੰਪਨਸੇਸ਼ਨ ਵੀ ਮਿਲੀ ਹੈ। ਯਾਨੀ ਕਿ ਇਹ ਇੱਕ ਪਰਿਵਾਰ ਦੇ ਜਿਹੜੇ 3 ਜੀਅ ਖਤਮ ਕਰ ਦਿੱਤੇ ਗਏ, ਉਹ ਤਿੰਨੇ ਹੀ ਮਤਲਬ ਸਟੇਟ ਦੀ ਸ਼ਹਿ ਦੇ ਉੱਤੇ ਦਰਿੰਦੇ police ਅਫਸਰਾਂ ਵੱਲੋਂ ਜਿਹੜੀਆਂ ਆਪਣੀਆਂ ਮੋਢਿਆਂ ਦੀਆਂ ਫੀਤੀਆਂ ਵਧਾਉਣ ਵਾਸਤੇ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਇਨਾਮ ਪਾਉਣ ਦੇ ਲਈ ਇਹੋ ਜਿਹੇ ਜਿਹੜੇ ਘਿਨਾਉਣੇ ਕੰਮ ਆ ਕੀਤੇ ਗਏ ਅਤੇ ਉਹ ਸਾਰਾ ਅੱਜ ਉਹਦਾ ਕੱਚਾ ਚਿੱਠਾ ਜਿਹੜਾ ਸਾਬਤ।
ਬਾਜਵਾ ਸਾਹਿਬ, ਇਸ ਤੋਂ ਪਹਿਲਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਜਿਹਦੇ ਵਿੱਚ ਨਿਆਂ ਪ੍ਰਣਾਲੀ ਨੂੰ ਮਜਬੂਰ ਕੀਤਾ ਇਨਸਾਫ ਦੇਣ ਵਾਸਤੇ ਤੇ ਦੋਸ਼ੀਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਸਜ਼ਾ ਵੀ ਤੁਸੀਂ ਦਿਵਾਉਣ ਦੇ ਵਿੱਚ ਸਫਲ ਰਹੇ ਹੋ। ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿੰਨੇ ਕੁ ਇਸ ਤਰ੍ਹਾਂ ਦੇ ਕੇਸ ਪੈਂਡਿੰਗ ਆ ਜਿਹੜੇ ਦੋਸ਼ੀਆਂ ਨੂੰ ਸਜ਼ਾ ਹੋਣੀ ਬਾਕੀ ਆ?
ਵੇਖੋ, ਜਿਹੜੇ CBI ਨੇ ਉਸ ਟਾਈਮ 97 ਤੋਂ ਲੈ ਕੇ ਸੰਨ 2000 ਤੱਕ ਜਿਹੜੇ ਕੇਸ ਰਜਿਸਟਰਡ ਕੀਤੇ ਸੀ, ਉਹ ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਵੇਖਿਆ ਉਹਦੇ ਵਿੱਚ ਕਾਫੀ ਜਿਹੜੇ ਪੋਜ਼ੀਟਿਵ ਰਿਜ਼ਲਟ ਆ ਗਏ ਨੇ, ਯਾਨੀ ਕਿ 100% ਹੀ ਜਿਹੜੇ ਕੇਸ ਸੀ ਉਹਨਾਂ ਦੇ ਵਿੱਚ ਸਜ਼ਾ ਹੋਈ ਆ। ਇੱਕ ਅੱਜ ਇਸ ਤੋਂ ਇਲਾਵਾ ਇੱਕ ਦੂਸਰਾ ਹੋਰ ਕੇਸ ਸੀ CBI versus GurbachanSingh, ਉਹਦੇ ਵਿੱਚ ਵੀ 2 ਮੁੰਡਿਆਂ ਨੂੰ ਘਰੋਂ ਚੱਕ ਕੇ ਅਤੇ 10 ਦਿਨ ਉਹਨਾਂ ਨੂੰ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖਣ ਤੋਂ ਬਾਅਦ ਇੱਕ fakeencounter ਦੇ ਵਿੱਚ ਮਾਰ ਦਿੱਤਾ ਗਿਆ ਸੀ। ਉਹਦੇ ਵਿੱਚ ਵੀ ਅੱਜ 3 police ਮੁਲਾਜ਼ਮਾਂ ਨੂੰ ਜਿਹੜਾ ਦੋਸ਼ੀ ਕਰਾਰ ਦਿੱਤਾ ਗਿਆ ਅਤੇ ਕੱਲ੍ਹ ਉਹਦੇ ਵਿੱਚ ਵੀ ਸਜ਼ਾ ਸੁਣਾਈ ਜਾਣੀ।
ਬਿਲਕੁਲ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਚਰਨਜੀਤ ਸਿੰਘ।
ਤੁਹਾਡਾ ਕੀ ਰਿਸ਼ਤਾ ਸੀ ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕਾਂ ਨੂੰ ਸੁਲੱਖਣ ਸਿੰਘ ਤੇ ਸੁਖਦੇਵ ਸਿੰਘ ਦੇ ਰੂਪ ਦੇ ਵਿੱਚ police ਦੇ ਵੱਲੋਂ ਹਰੀਕੇ ਪੱਤਨ ਦੇ ਵਿੱਚ ਰੋੜ ਕੇ ਮਾਰ ਦਿੱਤਾ ਜਾਂਦਾ ਹੈ, ਅਣਮਨੁੱਖੀ ਤਸ਼ੱਦਦ ਹੁੰਦਾ ਉਹਨਾਂ ਤੇ?
ਸਰਦਾਰ ਸੁਲੱਖਣ ਸਿੰਘ ਜੀ ਮੇਰੇ ਦਾਦਾ ਜੀ ਸੀ, ਸਰਦਾਰ ਸੁਖਦੇਵ ਸਿੰਘ ਜੀ ਮੇਰੇ ਫੁੱਫੜ ਜੀ ਸੀ।
ਕਿੰਨੀ ਉਮਰ ਸੀ ਉਸ ਵੇਲੇ ਤੁਹਾਡੀ?
ਮੇਰੀ ਉਸ ਵੇਲੇ 92 ਦੇ ਵਿੱਚ 22-23 ਸਾਲ। 22-23 ਸਾਲ।
ਸੁਭਾਵਿਕ ਹੈ ਕਿ ਜਦੋਂ ਪਰਿਵਾਰ ਦੇ ਵਿੱਚ ਇਸ ਤਰੀਕੇ ਦੇ ਨਾਲ ਕੋਈ ਵਰਤਾਰਾ ਵਾਪਰਿਆ ਹੋਵੇ ਤੇ ਕਈ ਵਾਰੀ ਪਰਿਵਾਰ ਉਹਨਾਂ ਚੀਜ਼ਾਂ ਦੇ ਉੱਪਰ ਘਰ ਦੇ ਵਿੱਚ ਜ਼ਿਕਰ ਕਰਦਾ, ਇਨਸਾਫ ਵਾਸਤੇ ਚਾਰਾਜੋਈ ਕੀਤੀ ਜਾਂਦੀ ਹੈ। ਫਿਰ ਪਰਿਵਾਰ ਦੇ ਵਿੱਚ ਪਰਿਵਾਰ ਦੇ 2 ਮੁੱਖ ਮੈਂਬਰਾਂ ਦੇ ਚਲੇ ਜਾਣ ਤੋਂ ਬਾਅਦ ਪਰਿਵਾਰ ਦਾ ਮਾਹੌਲ ਕਿਸ ਤਰੀਕੇ ਦਾ ਸੀ?
ਪਰਿਵਾਰ ਦਾ ਮਾਹੌਲ ਤਾਂ ਇੱਕ ਡਰ ਵਾਲਾ ਸੀ। ਜਦੋਂ ਕਿਸੇ ਦੇ ਜੀਅ ਚਲੇ ਜਾਂਦੇ ਆ, ਡਰ ਤਾਂ ਆਟੋਮੈਟਿਕ ਹੀ ਹੁੰਦਾ ਹੀ ਆ। ਇੱਕ ਡਰ ਵਾਲਾ ਮਾਹੌਲ ਸੀ, ਸਹਿਮ ਵਾਲਾ ਮਾਹੌਲ ਸੀਗਾ ਅਤੇ ਉਸ ਮਾਹੌਲ ਦੇ ਵਿੱਚ ਰਹੇ ਹਾਂ।
ਸੰਤੁਸ਼ਟ ਹੋ ਜਿਹੜੀ ਅੱਜ ਡਿਸੀਜਨ ਆਇਆ?
ਨਹੀਂ ਜੀ, ਸੰਤੁਸ਼ਟੀ ਤਾਂ ਨਹੀਂ ਹੈਗੀ। ਬਹੁਤ ਘੱਟ ਸਜ਼ਾ ਮਿਲੀ ਉਹਨਾਂ ਨੂੰ, ਸਜ਼ਾ ਵੱਧ ਮਿਲਣੀ ਚਾਹੀਦੀ ਸੀ। ਬਹੁਤ ਘੱਟ ਆ। 32 ਸਾਲ ਦਾ ਸੰਘਰਸ਼ ਲੜਿਆ ਵਾ, ਫਿਰ 2 ਡੈਥਾਂ ਹੋਈਆਂ ਸਾਡੇ ਪਰਿਵਾਰ ਦੇ ਵਿੱਚ, ਉਹ ਵੀ ਐਡੀਆਂ ਦਰਦਨਾਕ ਨੇ, ਅਤੇ ਉਹਦੇ ਵਿੱਚ 10 ਸਾਲ ਦੀ ਸਜ਼ਾ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਜਾਇਜ਼ ਗੱਲ ਆ। ਹਾਂਜੀ।
ਆਉਣ ਵਾਲੇ ਦਿਨਾਂ 'ਚ ਕੋਈ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਕੋਈ ਚਾਰਾਜੋਈ ਕੀਤੀ ਜਾ ਸਕਦੀ ਹੈ ਹੋਰ ਸਜ਼ਾ ਦਿਵਾਉਣ ਨੂੰ ਲੈ ਕੇ?
ਹਾਂਜੀ, ਇਹ ਡਿਸੀਜਨ ਪੇਪਰ ਦੇਖ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਕਰਾਂਗੇ ਜੀ। ਹਾਂ, ਬਿਲਕੁਲ ਕਰਾਂਗੇ।
ਸਾਬਕਾ SHO Surinderpal ਜਿਹਦੇ ਵੱਲੋਂ 2 ਪਰਿਵਾਰ ਦੇ ਮੁੱਖ ਮੈਂਬਰਾਂ ਨੂੰ ਘਰ ਦੇ ਵਿੱਚੋਂ ਚੱਕਿਆ ਜਾਂਦਾ ਤੇ ਅਣਮਨੁੱਖੀ ਤਸ਼ੱਦਦ ਸਰਹਾਲੀ ਥਾਣੇ tarantaran ਦੇ ਵਿੱਚ ਰੱਖ ਕੇ ਉਹਨਾਂ ਦੇ ਉੱਪਰ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਹਰੀਕੇ ਪੱਤਨ ਦੇ ਉੱਪਰ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਸੇ ਦੇ ਬਾਅਦ ਕੋਰਟ ਦਾ ਡਿਸੀਜਨ ਆਇਆ ਤਾਂ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਅਗਲੀ ਪ੍ਰਕਿਰਿਆ ਕੀ ਹੋ ਸਕਦੀ ਹੈ। ਅੱਗੇ ਵੀ ਤੁਹਾਡੇ ਦਰਮਿਆਨ ਇਸ ਤਰ੍ਹਾਂ ਦੇ ਤਮਾਮ ਸਾਰੇ ਪੱਖ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।